ਅੱਜ ਹੁਸ਼ਿਆਰਪੁਰ ਦੇ ਕਿਸਾਨਾਂ ਵੱਲੋਂ ਰੇਲ ਰੋਕੋ ਤਹਿਤ ਹੁਸ਼ਿਆਰਪੁਰ ਚ 71 ਹੋ ਗਏ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਕਿਆ ਨਾਮ ਹੈ ਤੁਹਾਡਾ ਮੇਰਾ ਨਾਮ ਹਰਪਾਲ ਸਿੰਘ ਸੰਘਾ ਜੀ ਸੰਘਾ ਸਾਹਿਬਾ ਜੀ ਦਾ ਕੀ ਪ੍ਰੋਗਰਾਮ ਇੱਥੇ ਉਹ ਲਿਖਿਆ ਕਿ ਆ ਰੇਲਵੇ ਸਟੇਸ਼ਨ ਤੇ ਤੁਸੀਂ ਆ ਕੇ ਰੇਲਾ ਦਾ ਕਰਾਉ ਕਰ ਰਹੇ ਹੋ ਜੀ ਦੇਖੋ ਇਹ ਸਾਰਾ ਜਿਹੜਾ ਸ਼ੰਭੂ ਮੋਰਚਾ ਚੱਲ ਰਿਹਾ ਹੈ ਉਹਦੇ ਵੱਲੋਂ ਅਜੇ ਸੱਦਾ ਦਿੱਤਾ ਗਿਆ ਵੀ ਦੇਸ਼ ਭਰ ਦੇ ਵਿੱਚ ਜਿਹੜੀਆਂ ਸਾਰੇ ਥਾਂ ਦੇ ਉੱਤੇ ਰੇਲ ਗੱਡੀਆਂ ਜਿਹੜੀਆਂ ਰੋਕੀਆਂ ਜਾ ਰਹੀਆਂ 12 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਇਹ ਸਾਰਾ ਸਾਰੇ ਥਾਂਾਂ ਤੇ ਰੇਲ ਗੱਡੀਆਂ ਜਿਹੜੀਆਂ ਰੋਕੀਆਂ ਜਾ ਰਹੀਆਂ ਉਹ ਸਾਡੀਆਂ ਕਿਸਾਨੀ ਮੰਗਾਂ ਦੇ ਨਾਲ ਦਾ ਸੰਬੰਧ ਹੈ ਕਿਉਂਕਿ ਸਰਕਾਰ ਨੇ ਜਦੋਂ ਪਿਛਲੀ ਵਾਰੀ ਮੋਰਚਾ ਲੱਗਾ ਸੀ ਦਿੱਲੀ ਮੋਰਚਾ ਲੱਗਾ ਸੀ ਉੱਥੇ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਐਮਐਸਪੀ ਦੀ ਜਿਹੜੀ ਗਰੰਟੀ ਕਰਾਂਗੇ ਤੇ ਸਾਡੇ ਦੇ ਉੱਤੇ ਉੱਥੇ ਇਹਨਾਂ ਨੇ ਝੂਠੇ ਕੇਸ ਬਣਾਏ ਸੀ ਉਹ ਕੇਸ ਵਾਪਸ ਲਵਾਂਗੇ ਤੇ ਲਖੀਮਪੁਰ ਖੇਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ ਉਹ ਜਿਹੜਾ ਬਿਜਲੀ ਬਿੱਲ ਜਿਹੜਾ ਸੀਗਾ 220 ਉਹਨੂੰ ਵਾਪਸ ਲਵਾਂਗੇ ਉਹ ਸਾਰੀਆਂ ਮੰਗਾਂ ਮੋਰਚਾ ਖਤਮ ਹੋਣ ਤੇ ਬਾਅਦ ਜਿਉਂ ਨਹੀਂ ਤਿਉਂ ਲਟਕਦੀਆਂ ਉਸੇ ਤਰ੍ਹਾਂ ਹੀ ਪਈਆਂ ਤੇ ਸਾਡੀ ਇਸ ਕਰਕੇ ਅਸੀਂ ਇਹ ਮੋਰਚਾ ਹੁਣ ਲਾਇਆ ਹੈ ਸਿਕਾ ਕਿ ਉਹ ਸਾਡੀਆਂ ਜਿਹੜੀਆਂ ਮੰਗਾਂ ਦੀ ਜਿਹੜੀ ਪ੍ਰਾਪਤੀ ਉਹ ਜਿਹੜੀ ਕੀਤੀ ਜਾਣੀ ਚਾਹੀਦੀ ਆ ਕਿਉਂਕਿ ਜਿਹੜੀ ਐਮਐਸਪੀ ਦੀ ਮੰਗ ਆ ਜੀ ਇਹ ਸਭ ਤੋਂ ਵੱਡੀ ਮੰਗ ਸਾਡੀ ਇਹ ਆ ਸੰਗਤ ਸਾਹਿਬ ਇੱਕ ਵਾਰ ਮੋੜ ਤੋਂ ਦਿੱਲੀ ਦੀਆਂ ਬਰੂਹਾਂ ਵੱਲ ਵਧਣ ਦੀ ਕੋਸ਼ਿਸ਼ ਕੀਤੀ ਗਈ ਸੀ ਅਜੇ ਤੱਕ ਮਤਲਬ ਕਿ ਸਫਲਤਾ ਨਹੀਂ ਮਿਲੀ ਐ ਤੇ ਕਈ ਕਿਸਾਨਾਂ ਦੀ ਮੌਤ ਵੀ ਹੋ ਚੁੱਕੀ ਆ ਹਾਂ ਬਿਲਕੁਲ ਜੀ ਉਹਦੇ ਵਿੱਚ ਜਿਹੜਾ ਹੋਇਆ ਕਿਉਂਕਿ ਸਰਕਾਰ ਜਿਹੜੀ ਆ ਇਹ ਬਣਾਉਣਾ ਇਹ ਚਾਹੁੰਦੀ ਆ ਵੀ ਇਹ ਮੋਰਚਾ ਜਿਹੜਾ ਇਕੱਲਾ ਹੀ ਪੰਜਾਬ ਦਾ ਮੋਰਚਾ ਆ ਵੀ ਦੇਸ਼ ਜਿਹੜਾ ਅਲੱਗ ਆ ਵੀ ਦੇਸ਼ ਦੇ ਕਿਸਾਨਾਂ ਦਾ ਮੋਰਚਾ ਨਹੀਂ ਅਸਲ ਦੇ ਵਿੱਚ ਕਿਸਾਨਾਂ ਨੂੰ ਇਹਦਾ ਰੋਕ ਕੇ ਕਿਸਾਨਾਂ ਨੂੰ ਇਹਦਾ ਕੈਦ ਕਰਕੇ ਡੱਕ ਕੇ ਇਹ ਸਰਕਾਰ ਹੀ ਬਣਾਉਣਾ ਇਹ ਚਾਹੁੰਦੀ ਆ ਕਿ ਕਿ ਜਿਹੜੇ ਕੱਲੇ ਪੰਜਾਬ ਦੇ ਕਿਸਾਨਾਂ ਲੱਗ ਗਿਆ ਦੇਸ਼ ਦੇ ਕਿਸਾਨਾਂ ਲੱਗ ਗਿਆ ਅਸਲ ਦੇ ਵਿੱਚ ਜਿਹੜੀ ਇਹ ਸਾਰੀ ਜਿਹੜੀ ਸਾਡੀ ਮੰਗਿਆ ਐਮਐਸਪੀ ਦੀ ਮੰਗਿਆ ਇਹ ਦੇਸ਼ ਭਰ ਦੇ ਕਿਸਾਨਾਂ ਦੀ ਮੰਗਿਆ ਹਰ ਸੰਖ ਕਿਸਾਨਾਂ ਦੀ ਲੁੱਟ ਹੋ ਰਹੀ ਆ ਤੇ ਉਹਦੇ ਨਾਲ ਇਹ ਆਏ ਸਾਨੂੰ ਸਾਬਤ ਕਰਨਾ ਚਾਹੁੰਦੇ ਆ ਕਿ ਇੱਕ ਛੋਟਾ ਜਿਹਾ ਖੇਤ ਆ ਜਿਹੜਾ ਇਹ ਉਹੀ ਮੰਗਾ ਨੂੰ ਉਭਾਰ ਰਿਹਾ ਜਿਹੜਾ ਦੂਜੇ ਕਿਸਾਨ ਆ ਜਿਹੜੇ ਉਹ ਸਰਕਾਰ ਦੇ ਨਾਲ ਆ ਜਾਂ ਇਕਜੋਟਾ ਜਾ ਉਹ ਉਹ ਸ਼ਾਂਤ ਆ ਇਸ ਗੱਲ 'ਤੇ ਬੈਠੇ ਆ। ਸਤਿਗੁਰੂ ਸਾਹਿਬ ਲੋਕ ਸਭਾ ਚੋਣਾਂ ਫਿਰਤੇ ਨੇ ਹੋ ਹੋ ਸਕਦਾ ਕਿ 2-4-5 ਦਿਨਾਂ ਤੱਕ ਜਿਹੜਾ ਦੇਸ਼ ਭਰ ਦੇ ਵਿੱਚ ਚੋਣ ਜਾਬਤਾ ਲਾਗੂ ਹੋ ਜਾਵੇਗਾ। ਜੇਕਰ ਅਜਿਹੇ ਦੇ ਵਿੱਚ 2-4 ਦਿਨ ਦੇ ਵਿੱਚ ਸਰਕਾਰ ਮੰਗਾ ਨਹੀਂ ਮੰਨਦੀ ਆ ਤਾਂ ਮੋਰਚਾ ਫਿਰ ਇੱਕ ਵਾਰ ਪਹਿਲਾਂ ਵਾਂਗੇ ਲੰਮਾ ਚ ਖਿੱਚਿਆ ਚਲਾ ਜਾਵੇਗਾ। ਤੂੰ ਹੀ 1.5 ਤੋਂ 1 ਮਹੀਨਾ ਤੱਕ ਚੋਣ ਜਾਬਤਾ ਰਹੇਗਾ ਜੀ। ਚਲੋ ਜੀ ਉਹ ਚੋਣ ਜਾਬਤਾ ਲਾ ਲੈਣ ਚਾਹੇ ਪੁਛ ਲਾ ਲੈਣ। ਸਾਡੀਆਂ ਇਹ ਕਿਸਾਨੀ ਦੀਆਂ ਮੰਗਾਂ ਅਸੀਂ ਇਹ ਵੋਟਾਂ ਦੇ ਵਿੱਚ ਇਹ ਵਾਰਾਂਗੇ ਵੀ। ਜੇ ਇਹ ਜਿਹੜੀਆਂ ਆਉਣ ਵਾਲੀਆਂ ਮੋਟਾ ਕਿਉਂਕਿ ਅਸੀਂ ਕਹਾਂਗੇ ਵੀ ਤੁਹਾਡੀਆਂ ਵੋਟਾਂ ਦੇ ਨਾਲ ਇਹ ਸਰਕਾਰ ਜਿਹੜੀ ਬਣ ਕੇ ਆਉਂਦੀ ਆ ਇੱਕ ਕਿਸਾਨਾਂ ਨੂੰ ਉਹਨਾਂ ਦੀ ਫਸਲਾਂ ਦਾ ਜਿਹੜਾ ਬਾਜ਼ ਰੇਟ ਆ ਉਹ ਦੇਣ ਤੋਂ ਇਹ ਅਨਕਾਰੀ ਹੋਈ ਬੈਠੀ ਆ ਤੇ ਕਿਸਾਨਾਂ ਦੀ ਜਿਹੜੀ ਲੁੱਟਿਆ ਉਹ ਉਸੇ ਤਰ੍ਹਾਂ ਜਾਰੀ ਆ ਜਦੋਂ ਅਸੀਂ ਦੇਖਦੇ ਆ ਕਿ ਮੰਡੀਆਂ ਦੇ ਵਿੱਚ ਸਾਡੀ ਮੱਕੀ ਦੀ ਫਸਲ ਆਉਂਦੀ ਆ ਜਾਂ ਕੋਈ ਹੋਰ ਸਾਡੀ ਫਸਲ ਆਉਂਦੀ ਆ ਉਹਦਾ ਉਦੋਂ ਰੇਟ ਜਿਹੜਾ ਘਟ ਹੁੰਦਾ ਮਤਲਬ ਮੱਕੀ ਦਾ ਰੇਟ ਸਾਡਾ ਆ ਸਾਡਾ ਇਲਾਕਾ 800 ਰੁਪਈਆ 700 ਰੁਪਈਆ ਹੁੰਦਾ ਜਦੋਂ ਸਾਡੇ ਕੋਲੋਂ ਮੱਕੀ ਜਿਹੜੀ ਆ ਉਹ ਖੋ ਗਏ ਇਹਨਾਂ ਵਪਾਰੀਆਂ ਦੇ ਕੋਲ ਚਲ ਜਾਂਦੀ ਇਹਨਾਂ ਦੇ ਗਦਾਮਾਂ ਦੇ ਵਿੱਚ ਚਲ ਜਾਂਦੀਆਂ ਉਹ ਇਹਨੂੰ ਸਟੋਰ ਕਰ ਲੈਂਦੇ ਤਾਂ ਉਦੋਂ ਇਹਦਾ 23-2400 ਮੁੱਲ ਹੋ ਜਾਂਦਾ ਅਸੀਂ ਇਹ ਸਾਡੀ ਜਿਹੜੀ ਵੱਡੀ ਮੰਗਿਆ ਵੀ ਸਾਡੇ ਜਿਹੜੇ ਖਰਚੇ ਹੋਰ ਆ ਮੰਨ ਲਓ ਖਾਦਾਂ ਦੇ ਖਰਚੇ ਦਵਾਈਆਂ ਦੇ ਖਰਚੇ ਲੇਬਰ ਦੇ ਖਰਚੇ ਇਹ ਲਗਾਤਾਰ ਜਿਹੜੇ ਸਾਡੇ ਵੱਧਦੇ ਜਾ ਰਹੇ ਆ ਸਾਨੂੰ ਜਿਹੜੀ ਉਥੋਂ ਵਿੱਚ ਜਿਹੜੀ ਆਮਦਨ ਆਉਣੀ ਆ ਉਹ ਸਭੀ ਘਟਦੀ ਜਾ ਰਹੀ ਆ ਉਹਨਾਂ ਦੇ ਵਿੱਚ ਉਮੀਦਵਾਰਾਂ ਦਾ ਵਿਰੋਧ ਵੀ ਰਹੇਗਾ ਕਿਉਂਕਿ ਪਿਛਲੇ ਸਮੇਂ ਤੋਂ ਜਦੋਂ ਜਦੋਂ ਇਹ ਬਾਈ ਦੇ ਵਿੱਚ ਮੋਰਚਾ ਕੀਤਾ ਸੀ ਤਦੋਂ ਪਾ ਚੋਮੀ ਦਵਾਰਾ ਦਾ ਬੋਤ ਵਿਰੋਧ ਹੋਇਆ ਸੀ ਬਿਲਕੁਲ ਕਰਾਂਗੇ ਜੀ ਡਟਮਾ ਵਿਰੋਧ ਕਰਾਂਗੇ ਇਹਨਾਂ ਨੂੰ ਨਿਕਲ ਨਹੀਂ ਦੇਵਾਂਗੇ ਇਹਨਾਂ ਨੂੰ ਘਰਾਂ ਦੇ ਅੰਦਰ ਹੀ ਕੈਦ ਕਰਕੇ ਰੱਖਾਂਗੇ ਇਹ ਜਿਹੜਾ ਇੱਕ ਪਾਸੇ ਕਿਸਾਨਾਂ ਦੇ ਨਾਲ ਇਹ ਜਿਹੇ ਇਹ ਖੇਬਾਜੀ ਕਰ ਰਹੀ ਹੋਵੇ ਕਿਸਾਨਾਂ ਦੀਆਂ ਮੰਗਾਂ ਮੰਨਣ ਤੋਂ ਇਨਕਾਰੀ ਹੋਵੇ ਕਿਸਾਨਾਂ ਦੇ ਉੱਤੇ ਮੋਰਚਿਆਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੱਟ ਰਹੇ ਹੁਣ ਗੋਲੀ ਚਲਾ ਰਹੇ ਹੋਣ ਤੇ ਇਹਦੇ ਵਿੱਚ ਦੀ ਦੂਜਾ ਆ ਕੇ ਕਿਸਾਨਾਂ ਦੀਆਂ ਵੋਟਾਂ ਮੰਗਣ ਉਹਨਾਂ ਦਾ ਡਟਮਾ ਵਿਰੋਧ ਕਰਾਂਗੇ ਇੱਥੇ ਬਿਲਕੁਲ ਇਹਨਾਂ ਨੂੰ ਹਰਾਵਾਂਗੇ ਜੀ ਹਾਂਜੀ ਇਹੀ ਇਹਦਾ ਹਾਲ ਆ ਇਹੀ ਸਾਰੀ ਲੜਾਈ ਜਿਹੜੀ ਜਾਰੀ ਹੈ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਹਰਮਨ ਸਿੰਘ ਸੰਘਾ। ਸੰਘਾ ਸਾਹਿਬ ਅੱਜ ਰੇਲਾ ਰੋਕੀਆਂ ਤੁਸੀਂ ਵੀ ਸੱਜੁੱਤੀ ਕਿਸਾਨ ਮੋਰਚੇ ਦਾ ਹਿੱਸਾ ਹੋ। ਤੁਹਾਡੇ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਉਹਨਾਂ ਦੀ ਪਰ ਤੁਹਾਡੇ ਵੱਲੋਂ ਉਹ ਚਾਰ ਪੁਰ ਦੇ ਵਿੱਚ ਅਲੱਗ ਮੋਰਚਾ ਲਗਾਇਆ ਗਿਆ ਜੀ ਵੇਖੋ। ਹਾਂਜੀ ਇਹ ਸਾਡਾ ਫੈਸਲਾ ਹੈ ਜੀ ਪੰਜ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ ਉਹਨਾਂ ਨੇ ਫੈਸਲਾ ਕੀਤਾ ਅਸੀਂ ਇਹਨਾਂ ਦੀ ਜਿਹੜੀ ਸਪੋਰਟ ਜਿਹੜਾ ਉੱਥੇ ਮੋਰਚਾ ਚੱਲ ਰਿਹਾ ਉਹਨਾਂ ਦੀ ਸਪੋਰਟ ਦੇ ਵਿੱਚ ਅਸੀਂ ਆਪਣਾ ਰੇਲਾਂ ਰੋਕਾਂਗੇ ਅਸੀਂ ਪੰਜਾਬ ਦੇ ਵਿੱਚ 10 ਜਗ੍ਹਾ ਦੇ ਉੱਤੇ ਰੇਲਾਂ ਰੋਕ ਰਹੇ ਹਾਂ ਤੇ ਉਹਦੇ ਵਿੱਚੋਂ ਹੁਸ਼ਿਆਰਪੁਰੂ ਵੀ ਇੱਕ ਆਉਂਦਾ ਤੇ ਇਹ ਫੈਸਲਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਨਹੀਂ ਹੈਗਾ ਇਹ ਫੈਸਲਾ ਸਾਡਾ ਪੰਜ ਆਰਗੇਨਾਈਜੇਸ਼ਨਾਂ ਦਾ ਪੰਜ ਇਥੇ ਬੰਦੀਆਂ ਦਾ ਫੈਸਲਾ ਆ ਉਹਦੇ ਵਿੱਚ ਅਸੀਂ ਉਹਨਾਂ ਦੀ ਮਦਦ ਵਾਸਤੇ ਉਹਨਾਂ ਦੀ ਸਪੋਰਟ ਵਾਸਤੇ ਸਰਕਾਰ ਤੇ ਦਬਾਅ ਪਾਉਣ ਵਾਸਤੇ ਇਹ ਮੰਨ ਲੋ ਰੇਲਾਂ ਰੋਕ ਰਹੇ ਹਾਂ ਠੀਕ ਹੈ ਜੀ ਕਿਸ ਤਰ੍ਹਾਂ ਵੇਖਦੇ ਹੋ ਹੋਰ 2-4 ਦਿਨ ਤੱਕ ਚੋਣ ਦਾ ਹਸਤਾ ਲੱਗੂ ਹੋ ਜਾਊਗਾ ਜੇਕਰ ਮੰਗਾ ਮੰਨ ਲਿਆ ਜਾਂਦੀ ਹੈ ਠੀਕ ਹੈ ਨਹੀਂ ਤਾਂ ਮੋਰਚਾ ਲੰਬਾ ਚੱਲੇਗਾ ਫਿਰ ਦੇਖੋ ਇਹ ਮੋਰਚਾ ਜਿਹੜਾ ਉਹ ਚੱਲ ਰਿਹਾ ਉਹ ਤਾਂ ਉਹਦਾ ਜਵਾਬ ਉਹ ਹੀ ਦੇ ਸਕਦੇ ਆ ਅਸੀਂ ਆਪਣੇ ਢੰਗ ਦੇ ਨਾਲ 14 ਤਰੀਕ ਨੂੰ ਅਸੀਂ ਦਿੱਲੀ ਜਾਣ ਦਾ ਪ੍ਰੋਗਰਾਮ ਆ ਸਾਡਾ ਅਸੀਂ ਕੋਸ਼ਿਸ਼ ਕਰਨੀ ਆ ਕਿਸੇ ਵੀ ਢੰਗ ਦੇ ਨਾਲ ਦਿੱਲੀ ਪਹੁੰਚੀਏ ਭਾਵੇਂ ਗੱਡੀਆਂ ਦੇ ਵਿੱਚ ਜਾ ਸਕੀਏ ਜਾਂ ਅਸੀਂ ਆਪਣੇ ਵਹੀਕਲ ਦੇ ਨਾਲ ਜਾਂ ਮਤਲਬ ਕਿਸੇ ਹੋਰ ਸਾਧਨਾ ਜਾਂ ਤੁਰ ਕੇ ਵੀ ਜਾ ਸਕੀਏ ਉਹ ਅਸੀਂ 14 ਤਰੀਕ ਨੂੰ ਦਿੱਲੀ ਪਹੁੰਚਣਾ ਉੱਥੇ ਮਹਾਪੰਚਾਇਤ ਅਸੀਂ ਕਰ ਰਹੇ ਹਾਂ ਰਾਮਲੀਲਾ ਗਰਾਊਂਡ ਦੇ ਵਿੱਚ